5 ਨੰਬਰ ਮੁਕੱਦਮਾ FIR ਦਰਜ ਕੱਲ੍ਹ ਦਰਜ ਕੀਤੀ ਸੀਗੀ 3/7 ਨੂੰ। ਇਹਦੇ ਵਿੱਚ ਅਸੀਂ ਦੋ ਦੇਸੀ ਕੱਟੇ 315 ਬੋਰ ਤੇ ਦੋ ਜਿੰਦਾ ਕਾਰਤੂਸ ਜਿਹੜੇ ਆ 315 ਬੋਰ ਤੇ ਜਿਹੜੇ ਹੈਗੇ ਆ ਆਕਾਸ਼ ਉਰਫ ਕੋਹਲੀ ਤੋਂ ਜਿਹੜੇ ਹੈਗੇ ਆ ਗ੍ਰਿਫਤਾਰ ਕੀਤੇ ਗਏ ਨੇ, ਜਿਹੜਾ ਕਿ ਗਲੀ ਨੰਬਰ 1 ਗੌਤਮ ਕਲੋਨੀ ਦਾ ਰਹਿਣ ਵਾਲਾ ਹੈਗਾ, ਜਗੀਰਪੁਰ ਰੋਡ ludhiana ਦਾ ਰਹਿਣ ਵਾਲਾ। ਔਰ ਇਹਦੇ ਉੱਤੇ ਆਲਰੇਡੀ ਇੱਕ ਪਹਿਲਾ ਮੁਕੱਦਮਾ ਜਿਹੜਾ ਸੀ 156 ਨੰਬਰ ਜਿਹੜਾ ਸੀਗਾ 323-24 ਲੜਾਈ ਝਗੜੇ ਦਾ ਪਹਿਲਾਂ ਹੀ ਥਾਣਾ ਟਿੱਬੇ ਦੇ ਵਿੱਚ ਜਿਹੜਾ ਸੀਗਾ। ਔਰ ਇਹ ਜਿਹੜੀ ਰਿਕਵਰੀ ਹੈਗੀ ਹੈ ਸਾਡੇ SHO Tibba ਨੇ ਜਿਹੜੀ ਹੈਗੀ ਹੈ ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸ ਤੇ ਉੱਤੇ ਕੀਤੀ ਹੈ।
ਸਰ, ਇਹ ਕਿੱਥੋਂ ਲੈ ਕੇ ਆਇਆ ਸੀਗਾ, ਕਿਸ ਪਰਪਸ ਲਈ ਲੈ
ਇਹ ਕੱਲ੍ਹ ਹੀ ਹਜੇ ਜਿਹੜਾ ਹੈਗਾ ਦੋਸ਼ੀ ਜਿਹੜਾ ਹੈਗਾ ਫੜਿਆ ਗਿਆ। ਪੁੱਛਗਿੱਛ ਦੌਰਾਨ ਜਿਹੜਾ ਹੁਣ ਤੱਕ ਇਹਨਾਂ ਦਾ ਜਿਹੜਾ ਲਿੰਕ ਪਿੱਛੋਂ ਜਿਹੜਾ ਹੈਗਾ ਯੂਪੀ ਤੋਂ ਆਇਆ ਹੈਗਾ ਕਿ ਯੂਪੀ ਤੋਂ ਲੈ ਕੇ ਆਇਆ। ਬਾਕੀ ਇਹਦਾ ਰਿਮਾਂਡ ਲੈ ਕੇ ਅੱਜ ਜਿਹੜਾ ਹੈਗਾ ਆ, ਕਿਉਂਕਿ ਕੱਲ੍ਹ ਹੀ ਫੜਿਆ ਹੈਗਾ, ਬਰੀਕੀ ਨਾਲ ਪੁੱਛਗਿੱਛ ਕਰਕੇ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ।
ਰਹਿਣ ਵਾਲਾ ਕਿੱਥੇ ਦਾ ਸਰ?
ਇਹ ਆਪਣੇ ludhiana ਦਾ ਜੀ, ludhiana ਦਾ। ਇਹ ਜਿਹੜਾ ਹੈਗਾ ਗੌਤਮ ਕਲੋਨੀ ਦਾ।
ਤੇ ਕੰਮ ਕਾਰ ਕੀ ਕਰਦਾ ਉਹਦਾ?
ਇਹ ਵਿਹਲਾ ਹੀ ਹੈਗਾ ਜੀ, ਪੜ੍ਹਾਈ ਪੜੂਈ ਇਹਨੇ ਕੀਤੀ ਹੋਈ ਹੈ ਤੇ ਉਸ ਤੋਂ ਬਾਅਦ 'ਚ ਵਿਹਲਾ ਹੀ ਹੈਗਾ ਜੀ।
ਇਹਦੇ ਨਾਲ ਕੋਈ ਸਾਥੀ ਦਾ ਹੋਰ ਕੋਈ ਪਤਾ ਲੱਗੇ?
ਫਿਲਹਾਲ ਜਿਹੜਾ ਹੈਗਾ ਇਹ ਹੈਗਾ ਹੋਣਾ ਹੀ ਜੀ, ਇਹਦਾ ਰਿਮਾਂਡ ਲੈ ਕੇ ਫਿਰ ਅੱਗੇ ਵਧਦਾ।
ਸਰ, ਮੁਕੱਦਮਾ ਕੀ ਦਰਜ ਕੀਤਾ ਗਿਆ?
ਆਰਮਜ਼ ਐਕਟ ਦੇ ਥੱਲੇ ਜੀ, ਆਰਮਜ਼ ਐਕਟ ਨਹੀਂ, ਆਰਮਜ਼ ਐਕਟ ਜਿਹੜੇ ਹੁੰਦੇ IPC ਹੈਗੇ, ਇੰਡੀਅਨ
ਆਈਪੀਸੀ।
25 25
ਪੀਨਲ ਕੋਡ, ਉਹਦੀ ਜਗ੍ਹਾ BNS ਆ ਗਿਆ ਹੈ।
ਨਹੀਂ, ਹੁਣ ਬੀਐਨਐਸ ਹੋ ਗਿਆ ਨਾ?
ਤੇ ਜਿਹੜਾ special local and special law ਹੁੰਦੇ ਆਰਮਜ਼ ਐਕਟ, ਉਹਦੇ ਥੱਲੇ ਇਹਦਾ ਜਿਹੜਾ ਕੀਤਾ ਗਿਆ।
ਠੀਕ। ਤੇ ਇਹ ਜਦੋਂ ਲੈ ਕੇ ਆ ਰਿਹਾ ਸੀਗਾ, ਕਿ ਕਿਹਦੇ ਕੋਲ ਕਿਹੜਾ ਵਹੀਕਲ ਸੀਗਾ ਸਰ?
ਨਹੀਂ, ਇਹ ਨਹੀਂ ਹੈਗਾ। ਇਹ ਜਦੋਂ ਸੀਕ੍ਰੇਟ ਇਨਫੋਰਮੇਸ਼ਨਸ ਤੇ ਜਿਹੜਾ ਸੀਗਾ ਉਹਦੇ ਉੱਤੇ ਇਹਨੂੰ ਰੋਕ ਕੇ ਦੀ ਜਿਹੜਾ ਪੁੱਛਗਿੱਛ ਕਰਕੇ ਤੋਂ ਰਿਕਵਰੀ।
ਇਹਦੀ ਮਨਸ਼ਾ ਕੀ ਸੀ ਇਹ ਲਿਆ ਕੇ?
ਦੇਖੋ, ਮਨਸ਼ਾ ਤੇ ਇਹਦੀ ਕੋਈ ਨਾ ਕੋਈ ਕ੍ਰਾਈਮ ਕਰਨ ਦੀ ਹੋਏਗੀ ਕਿ ਆਲਰੇਡੀ ਪਹਿਲਾਂ ਦਰਜ ਹੈਗਾ। ਹੁਣ ਇਹ ਕਹਿ ਰਿਹਾ ਕਿ ਮੈਂ ਜਿਹੜਾ ਹੈਗਾ ਆਪਣੇ ਸੇਫਟੀ ਲਈ ਲਿਆ ਸੀਗਾ, ਬਟ ਇਹ ਮੰਨਣਯੋਗ ਨਹੀਂ ਹੈਗੀ ਗੱਲ, ਕਿਉਂਕਿ ਤੁਹਾਨੂੰ ਪਤਾ ਅਕਸਰ ਜਿਹੜਾ ਹੈਗਾ ਇਹੋ ਜਿਹੇ ਜਿਹੜੇ ਵੈਪਨਸ ਹੁੰਦੇ ਆ ਕਿਤੇ ਨਾ ਕਿਤੇ ਰੋਜ਼ਮਰਾ ਹੀ ਕ੍ਰਾਈਮ ਦੇ ਵਿੱਚ ਵਰਤੇ ਜਾਂਦੇ ਨੇ। ਸੋ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਵੀ ਇਹ ਕਿਸੇ ਨਾ ਕਿਸੇ ਵਾਰਦਾਤ 'ਚ ਵਰਤੇ ਹੋਣਗੇ ਜਾਂ ਵਰਤੇ ਜਾਣੇ ਸੀਗੇ। ਬਾਕੀ ਜੀ ਆਹ ਦੋ ਕੱਟੇ ਹੋਏ।
ਕਿੰਨੇ ਦੋਨੋਂ ਕੱਟੇ ਬਰਾਮਦ ਹੋਏ ਹੁਣ ਤੇ ਰੌਂਦ ਕਿੰਨੇ ਸਰ?
ਇਹ ਦੇਖੋ ਹੋਏ ਆ ਦੋ ਰੌਂਦ ਜੀ ਜਿਹੜੇ ਹੈਗੇ ਆ 302 ਜਿੰਦਾ ਰੌਂਦ
ਦੋ ਜ਼ਿੰਦਾ।
ਚੈੱਕ
300।
ਇਹਦੇ ਪਿੱਛੇ ਕੋਈ ਹੋਰ ਵੀ ਹੈ ਜਾਂ ਬੰਦਾ ਇਕੱਲਾ ਹੀ ਹੈ?
ਕਰਾਏ?
ਹਾਂਜੀ, ਮੈਂ ਉਹੀ ਬੇਨਤੀ ਤੁਹਾਨੂੰ ਕਰ ਰਿਹਾ ਨਾ ਜੀ, ਹਜੇ ਇਹਦਾ ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ।
ਚੈੱਕ ਕੀਤਾ ਗਿਆ ਸਰ, ਕਿੰਨੇ ਕੁ ਫਾਇਰ ਹੋ ਪਾਏ ਹਜੇ ਲੱਗ?
ਦੇਖੋ, ਇਹ ਜਿਹੜੀ ਚੀਜ਼ ਜਿਹੜੀ ਹੈਗੀ ਹੈ, ਜਿਹੜੀ ਫੋਰੈਂਸਿਕ ਜਿਹੜਾ ਹੈਗਾ ਆਪਣਾ ਬਲਾਸਟਿਕ ਐਕਸਪਰਟ ਉਹੀ ਦੱਸ ਸਕਦਾ ਕਿ ਇਹਦੇ ਵਿੱਚ ਉਹ ਕੇਸ ਦੇ ਡਿਊਰਿੰਗ ਇਨਵੈਸਟੀਗੇਸ਼ਨ ਹੀ ਵੇਖਿਆ। Thank you ਜੀ।